ਕਾਂਡ 26ਵਾਂ। ਉਹਨਾਂ ਦਾ ਸੁੱਖ ਪੂਰਨ ਸੀ, ਇਤਨਾ ਪੂਰਨ ਕਿ ਹੁਣ ਗਰੀਬੀ ਵੀ ਨਹੀਂ ਸੀ ਰਹੀ। ਸੰਨ 1680 ਤੋਂ 1704 ਤੀਕ ਬਹੁਤ ਸਾਰਾ ਹੇਰ-ਫੇਰ ਹੋ ਗਿਆ ਸੀ। ਉਹਨਾਂ ਦੇ ਖੇਡ ਤਮਾਸ਼ਿਆਂ ਵਿੱਚ ਭੀੜ ਲੱਗੀ ਰਹਿੰਦੀ ਤੇ ਹੁਣ ਖੂਬ ਆਮਦਨੀ ਹੁੰਦੀ ਸੀ। ਉਰਸਜ਼ ਨੇ ਹੁਣ ਆਪਣੀ ਮਰਜ਼ੀ ਅਨੁਸਾਰ ਨਵੀਂ ਤੇ ਮੋਕਲੀ ਗੱਡੀ ਬਣਵਾ ਲਈ ਸੀ। ਉਸ ਉੱਤੇ ਹਰਾ ਰੰਗ ਕਰਾ ਦਿੱਤਾ ਗਿਆ। ਇਸ ਵਿੱਚ ਲੋੜੀਂਦਾ ਉਹ ਸਭ ਸਾਮਾਨ ਸੀ, ਜਿਸ ਬਾਝੋਂ ਅੱਗੇ ਉਹਨਾਂ ਨੂੰ ਤੰਗੀ ਰਹਿੰਦੀ ਸੀ। ਗੱਡੀ ਖਿੱਚਣ ਲਈ ਉਸ ਨੇ ਦੋ ਚੰਗੇ ਘੋੜੇ ਖਰੀਦ ਲਏ ਸਨ। ਇੱਕ ਤਾਂ ਇਹ ਨਵੀਂ ਗੱਡੀ ਅਗਲੀ ਨਾਲੋਂ ਢੇਰ ਭਾਰੀ ਸੀ, ਦੂਜੇ ਵਿਚਾਰਾ ਹੋਮੋ ਬਘਿਆੜ ਹੁਣ ਬੁੱਢਾ ਤੇ ਕਮਜ਼ੋਰ ਹੋ ਗਿਆ ਸੀ। ਇਸ ਤੋਂ ਛੁੱਟ ਉਰਸਜ਼ ਨੇ ਦੋ ਤੀਵੀਆਂ ਵੀ ਨੌਕਰ ਰੱਖ ਲਈਆਂ ਸਨ। ਇਹ ਦੋਵੇਂ ਬਦਸ਼ਕਲ ਪਰ ਜਵਾਨ ਸਨ। ਫੀਵੀ ਬਾਵਰਚੀ ਖਾਨੇ ਦਾ ਕੰਮ ਕਰਦੀ ਸੀ, ਵੀਨਸ ਗੱਡੀ ਦੀ ਸਫਾਈ ਕਰਦੀ ਸੀ। ਇਸ ਤੋਂ ਛੁੱਟ ਨਾਟਕ ਖੇਡਣ ਸਮੇਂ ਉਹ ਡੀਆ ਨੂੰ ਪੁਸ਼ਾਕ ਵੀ ਪਹਿਨਾਂਦੀਆਂ ਤੇ ਆਪ ਗੱਡੀ ਦੇ ਉੱਤੇ ਬੈਠ ਕੇ ਨਾਟਕ ਵਿੱਚ ਸਾਜ਼ੀਆਂ ਦਾ ਪਾਰਟ ਕਰਦੀਆਂ ਸਨ। ਉਰਸਜ਼ ਨੇ ਬਹੁਤ ਸਾਰੇ ਛੋਟੇ-ਛੋਟੇ ਨਾਟਕ ਆਪ ਹੀ ਤਿਆਰ ਕਰਕੇ ਟੌਮ ਤੇ ਡੀਆ ਨੂੰ ਕੰਠ ਕਰਾਏ ਹੋਏ ਸਨ। ਦੋਵੇਂ ਆਪੋ ਆਪਣਾ ਨਾਇਕ ਤੇ ਨਾਇਕਾ ਦਾ ਪਾਰਟ ਕਰਦੇ ਸਨ। ਵੀਨਸ ਢੋਲਕੀ ਵਜਾਂਦੀ ਸੀ ਤੇ ਫੀਵੀ ਸਤਾਰ। ਉਰਸਜ਼ ਹਰ ਕੰਮ ਵਿੱਚ ਹਿੱਸਾ ਲੈਂਦਾ ਸੀ। ਕਦੇ-ਕਦੇ ਹੋਮੋ ਬਘਿਆੜ ਨੂੰ ਵੀ ਕੋਈ ਪਾਰਟ ਖੇਡਣਾ ਪੈਂਦਾ ਸੀ। ਆਮ ਤੌਰ ਤੇ ਉਰਸਜ਼ ਤੇ ਹੋਮੋ ਦੋਵੇਂ ਇਕੱਠੇ ਹੀ ਸਟੇਜ ਤੇ ਆਉਂਦੇ ਸਨ। ਉਰਸਜ਼ ਰਿੱਛ ਦੀ ਖੱਲ ਪਹਿਨ ਲੈਂਦਾ ਤੇ ਹੋਮੋ ਆਪਣੇ ਅਸਲੀ ਰੂਪ ਵਿੱਚ ਹੀ ਪੇਸ਼ ਹੁੰਦਾ ਸੀ। ਕੋਈ ਵੀ ਨਿਖੇੜਾ ਨਹੀਂ ਸੀ ਕਰ ਸਕਦਾ ਕਿ ਇਹਨਾਂ ਦੋਹਾਂ ਵਿੱਚੋਂ ਆਦਮੀ ਕਿਹੜਾ ਹੈ ਤੇ ਜਾਨਵਰ ਕਿਹੜਾ। ਇਸ ਗੱਲ ਵਿੱਚ ਉਰਸਜ਼ ਆਪਣੀ ਪ੍ਰਸ਼ੰਸਾ ਸਮਝਦਾ ਸੀ। ਉਸ ਦੇ ਨਾਟਕਾਂ ਦੇ ਨਾਂ ਕਦੇ-ਕਦੇ ਲੈਟਿਨ ਬੋਲੀ ਵਿੱਚ ਹੁੰਦੇ ਸਨ ਤੇ ਕਦੇ ਗਾਣੇ ਸਪੇਨੀ ਬੋਲੀ ਵਿੱਚ। ਉਸ ਸਮੇਂ ਇੰਗਲੈਂਡ ਵਿੱਚ ਸਪੇਨੀ ਬੋਲੀ ਆਮ ਪ੍ਰਚਲਿਤ ਸੀ। ਹਰ ਕੋਈ ਇਸ ਨੂੰ ਸਮਝ ਲੈਂਦਾ ਸੀ। ਉਰਸਜ਼ ਨੇ ਖਾਸ ਤੌਰ ਤੇ ਟੌਮ ਲਈ ਇੱਕ ਨਾਟਕ ਤਿਆਰ ਕੀਤਾ ਹੋਇਆ ਸੀ, ਜਿਸ ਨੂੰ ਉਹ ਬਹੁਤ ਪਸੰਦ ਕਰਦਾ ਸੀ। ਉਹ ਉਸ ਦਾ ਮਾਸਟਰਪੀਸ ਸੀ। ਉਸ ਨੇ ਆਪਣੀ ਸਾਰੀ ਆਤਮਾ ਉਸ ਨਾਟਕ ਵਿੱਚ ਭਰ ਦਿੱਤੀ ਸੀ। ਇਹ ਨਾਟਕ ਰਾਤ ਨੂੰ ਖੇਡਿਆ ਜਾਣ ਵਾਲਾ ਸੀ। ਇਸ ਦਾ ਨਾਂ ਸੀ ਅੰਧਕਾਰ ਵਿਨਾਸ਼। ਪਰਦਾ ਉੱਠਦਾ ਹੈ। ਗ੍ਰੀਨ ਬਾਕਸ ਦੇ ਆਸ-ਪਾਸ ਦੀ ਭੀੜ ਨੂੰ ਹਨੇਰੇ ਤੋਂ ਛੁੱਟ ਕੁਝ ਵੀ ਦਿਖਾਈ ਨਹੀਂ ਦਿੰਦਾ। ਇਸ ਹਨੇਰੇ ਵਿੱਚ ਤਿੰਨ ਧੁੰਦਲੇ ਜਿਹੇ ਆਕਾਰ ਰੀਂਗਦੇ ਦਿਖਾਈ ਦਿੰਦੇ ਹਨ, ਇੱਕ ਬਘਿਆੜ, ਇੱਕ ਰਿੱਛ ਤੇ ਇੱਕ ਆਦਮੀ। ਬਘਿਆੜ ਬਘਿਆੜ ਦਾ ਕੰਮ ਕਰਦਾ ਹੈ, ਉਰਸਜ਼ ਰਿੱਛ ਦਾ ਤੇ ਟੌਮ ਆਦਮੀ ਦਾ। ਬਘਿਆੜ ਤੇ ਰਿੱਛ ਕੁਦਰਤ ਦੇ ਭਿਆਨਕ ਵਿਕਾਰ ਹਨ।
ਬੁੱਧ ਰਹਿਤ, ਭੁੱਖੇ ਤੇ ਅਗਿਆਨ ਦੋਵੇਂ ਟੌਮ ਉੱਤੇ ਹਮਲਾ ਕਰਦੇ ਹਨ। ਇੱਕ ਹਨੇਰੇ ਅਤੇ ਮਨੁੱਖ ਦੀ ਲੜਾਈ ਹੈ। ਕਿਸੇ ਦਾ ਵੀ ਚਿਹਰਾ ਪਛਾਣਿਆ ਨਹੀਂ ਜਾਂਦਾ। ਟੌਮ ਨੇ ਚਾਦਰ ਓੜ੍ਹੀ ਹੋਈ ਹੈ ਤੇ ਉਸ ਦਾ ਚਿਹਰਾ ਸੰਘਣੇ ਵਾਲਾਂ ਵਿੱਚ ਲੁਕਿਆ ਹੋਇਆ ਹੈ। ਰਿੱਛ ਗੁਰਾਂਦਾ, ਬਘਿਆੜ ਦੰਦ ਕਟਕਟਾਂਦਾ ਤੇ ਆਦਮੀ ਡਰ ਕੇ ਦੁਹਾਈ ਪਾ ਰਿਹਾ ਮਚਾਂਦਾ। ਅੰਤ ਆਦਮੀ ਡਿੱਗ ਪੈਂਦਾ ਹੈ ਤੇ ਦੋਵੇਂ ਜਾਨਵਰ ਉਸ ਨੂੰ ਦਬਾ ਲੈਂਦੇ ਹਨ। ਆਦਮੀ ਸਹਾਇਤਾ ਲਈ ਪੁਕਾਰਦਾ ਹੋਇਆ ਰੱਬ ਅੱਗੇ ਪ੍ਰਾਰਥਨਾ ਕਰਦਾ ਹੈ। ਜਾਨਵਰਾਂ ਦੇ ਹੇਠ ਦੱਬੇ ਹੋਏ ਉਸ ਮਨੁੱਖ ਦੀ ਹਾਲਤ ਡਾਢੀ ਤਰਸਯੋਗ ਤੇ ਭਿਆਨਕ ਹੁੰਦੀ ਹੈ, ਜਿਸ ਨੂੰ ਸਾਰੀ ਭੀੜ ਸਾਹ ਰੋਕ ਕੇ ਵੇਖਦੀ ਹੈ, ਜਾਣੋ ਹੁਣ 1 ਮਿੰਟ ਦੇ ਅੰਦਰ ਅੰਦਰ ਹੀ ਪਸ਼ੂ ਆਦਮੀ ਨੂੰ ਚੀਰ ਕੇ ਖਾ ਜਾਣਗੇ ਤੇ ਇਸ ਤਰ੍ਹਾਂ ਅੰਧਕਾਰ ਦੀ ਜਿੱਤ ਹੋਵੇਗੀ। ਕੰਨਾਂ ਦੇ ਪਰਦੇ ਪਾੜਨ ਵਾਲਾ ਸ਼ੋਰ, ਗੁਰਾਣਾ, ਦਹਾੜਨਾ ਤੇ ਚਿਲਾਣਾ ਤੇ ਫਿਰ ਇੱਕਦਮ ਖਾਮੋਸ਼ੀ। ਅੰਧਕਾਰ ਵਿੱਚੋਂ ਗਾਣੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਉਸ ਮਧੁਰ ਸੰਗੀਤ ਦੇ ਨਾਲ ਹੀ ਅਚਾਨਕ ਇੱਕ ਚਿੱਟਾ ਜਿਹਾ ਝੌਲਾ ਪੈਂਦਾ ਮਾਲੂਮ ਹੁੰਦਾ ਹੈ। ਇਹ ਸੀ ਪ੍ਰਕਾਸ਼ ਦੀ ਮੂਰਤ ਰੂਪ ਤੀਵੀਂ। ਇਹ ਤੀਵੀਂ ਆਤਮਾ ਸੀ, ਸ਼ਾਂਤ, ਗੰਭੀਰ, ਸਵੱਛ ਤੇ ਸੁੰਦਰੀ ਡੀਆ। ਉਹ ਧੁੰਦਲੇ ਜਿਹੇ ਪ੍ਰਕਾਸ਼ ਦੇ ਰੂਪ ਵਿੱਚ ਸਟੇਜ ਤੇ ਆਉਂਦੀ ਹੈ। ਪ੍ਰਭਾਤ ਦੀ ਚਾਨਣੀ ਵਾਂਗ ਉਹ ਇਸ ਪੌ ਫੁੱਟਵੇਂ ਪ੍ਰਕਾਸ਼ ਵਿੱਚ ਗਾਣਾ ਗਾਂਦੀ ਹੈ। ਵੇਖਣ ਵਾਲੇ ਇਹੋ ਅਨੁਭਵ ਕਰਦੇ ਕਿ ਉਹ ਕਿਸੇ ਸਵਰਗੀ ਅਪਸਰਾ ਦਾ ਅਲਾਪ ਸੁਣ ਰਹੇ ਹਨ ਜਾਂ ਕਿਸੇ ਪਦਮਣੀ ਜਾਂ ਪ੍ਰਭਾਤ ਪੰਛੀ ਦਾ ਚਹਿਕਣਾ। ਉਸ ਦਾ ਦਰਸ਼ਨ ਹੁੰਦਿਆਂ ਹੀ ਮਨੁੱਖ ਉਤਸ਼ਾਹੀ ਹੋ ਕੇ ਉੱਠਦਾ ਹੈ, ਜਾਨਵਰਾਂ ਨੂੰ ਘਸੁੰਨ ਮਾਰ-ਮਾਰ ਕੇ, ਭੁੰਜੇ ਪਟਕਾ-ਪਟਕਾ ਮਾਰਦਾ ਹੈ ਤੇ ਆਪ ਵੀ ਹੱਫ ਕੇ ਡਿੱਗ ਪੈਂਦਾ ਹੈ। ਉਹ ਗਾਂਦੀ ਜਾਂਦੀ ਹੈ ਤੇ ਮਨੁੱਖ ਹੌਲੀ-ਹੌਲੀ ਉੱਠਦਾ ਹੈ, ਲੇਟਣ ਦੇ ਥਾਂ ਗੋਡਿਆਂ ਪਰਨੇ ਹੋ ਬੈਠਦਾ ਹੈ ਤੇ ਉਸ ਦੇ ਹੱਥ ਗਾਉਣ ਵਾਲੀ ਵੱਲ ਉੱਠਦੇ ਹਨ। ਉਹ ਆਪਣਾ ਹੱਥ ਮਨੁੱਖ ਦੇ ਸਿਰ ਤੇ ਫੇਰਦੀ ਹੋਈ ਗਾਣੇ ਦੇ ਸ਼ਬਦਾਂ ਦੁਆਰਾ ਹੀ ਉਸ ਨੂੰ ਧੀਰਜ ਦਿੰਦੀ ਹੈ। ਹੁਣ ਟੌਮ ਦਾ ਸਿਰ ਡੀਆ ਦੀਆਂ ਬਾਹਾਂ ਵਿੱਚ ਹੁੰਦਾ ਹੈ। ਅਚਾਨਕ ਹੀ ਹਨੇਰੀ ਗੱਡੀ ਵਿੱਚੋਂ ਚਾਨਣ ਦੀ ਇੱਕ ਕਿਰਨ ਟੌਮ ਉੱਤੇ ਆ ਪੈਂਦੀ ਤੇ ਉਸ ਦਾ ਬੀਭਤਸ ਚਿਹਰਾ ਪੂਰੀ ਤਰ੍ਹਾਂ ਦਿਸਣ ਲੱਗਦਾ ਹੈ। ਭੀੜ ਵਿੱਚ ਹਾਸੇ ਦਾ ਸਮੁੰਦਰ ਉਮੜ ਆਉਂਦਾ ਹੈ। ਸਾਰੇ ਹੱਸਦੇ ਹੱਸਦੇ ਲੋਟ-ਪੋਟ ਹੋ ਜਾਂਦੇ, ਤਾੜੀਆਂ ਦੀ ਤੇ ਘਨਘੋਰ ਮਚ ਜਾਂਦੀ। ਪਰਦਾ ਡਿੱਗਦਾ ਸਾਰੇ ਲੋਕੀ ਟੌਮ ਟੌਮ ਦੀ ਪੁਕਾਰ ਮਚਾਣ ਲੱਗੇ, ਮਾਨੋ ਉਸ ਲਈ ਮਤਵਾਲੇ ਹੋ ਜਾਂਦੇ ਸਨ। ਅੰਧਕਾਰ ਵਿਨਾਸ਼ ਡਰਾਮਾ ਵੇਖਣ ਦਾ ਟਿਕਟ ਸੀ 1 ਆਨਾ।
ਅਰਥਾਤ ਅਜੇ ਤੀਕ ਇਹ ਨੀਵੀਂ ਸ਼੍ਰੇਣੀ ਦੇ ਲੋਕਾਂ ਦਾ ਹੀ ਦਿਲ ਪਰਚਾਵਾ ਸੀ, ਅਮੀਰਾਂ ਲਈ ਨਹੀਂ। ਫੈਸ਼ਨੇਬਲ ਆਦਮੀ 1 ਆਨਾ ਟਿਕਟ ਵਾਲਾ ਤਮਾਸ਼ਾ ਨਹੀਂ ਵੇਖ ਸਕਦੇ, ਭਾਵੇਂ ਉਹ ਕਿੰਨਾ ਹੀ ਵਧੀਆ ਕਿਉਂ ਨਾ ਹੋਵੇ। ਗ੍ਰੀਨ ਬਾਕਸ ਨੇ ਖੂਬ ਨਾਮਣਾ ਖੱਟਿਆ। ਲੋਕੀਂ ਟੌਮ ਦੇ ਤਮਾਸ਼ੇ ਨੂੰ ਵੇਖਣ ਲਈ ਸਦਾ ਉਤਾਵਲੇ ਰਹਿੰਦੇ ਸਨ। ਇਹ ਸਭ ਲੋਕ ਗਰੀਬ ਤੇ ਕੰਗਾਲ ਸ਼੍ਰੇਣੀ ਦੇ ਸਨ। ਸਟੇਜ ਉੱਤੇ ਖੜੋ ਕੇ ਟੌਮ ਉਹਨਾਂ ਸਾਰਿਆਂ ਨੂੰ ਬੜੇ ਧਿਆਨ ਨਾਲ ਵੇਖਦਾ ਸੀ। ਦੂਰ ਤੱਕ ਫੈਲੀ ਹੋਈ ਭੁੱਖ ਨੰਗ ਦੇ ਨਜ਼ਾਰਿਆਂ ਨੂੰ ਵੇਖ ਕੇ ਟੌਮ ਦੇ ਦਿਲ ਵਿੱਚ ਕੁਝ ਕੁਝ ਹੋਣ ਲੱਗ ਪੈਂਦਾ। ਉਸ ਲਈ ਹਰ ਇੱਕ ਚਿਹਰਾ ਲੱਜਾ, ਨਿਰਾਸਤਾ, ਬੇਵਸੀ, ਕ੍ਰੋਧ ਤੇ ਕੰਗਾਲੀ ਦੀ ਵੱਖੋ ਵੱਖਰੀ ਤਸਵੀਰ ਸੀ। ਇਹ ਸਭ ਕੁਝ ਵੇਖ ਕੇ ਉਸ ਨੂੰ ਇਹੋ ਮਾਲੂਮ ਹੁੰਦਾ ਕਿ ਸਾਰਾ ਸੰਸਾਰ ਦੁੱਖਾਂ ਦੀ ਘਾਣੀ ਵਿੱਚ ਪੀੜਿਆ ਜਾ ਰਿਹਾ ਹੈ। ਸੰਸਾਰ ਵਿੱਚ ਜੇ ਕੋਈ ਸੁਖੀ ਹੈ ਤਾਂ ਕੇਵਲ ਇੱਕ ਜੋੜਾ, ਉਹ ਤੇ ਉਸ ਦੀ ਡੀਆ, ਬਸ। ਟੌਮ ਨੇ ਉੱਪਰ ਬਲਵਾਨਾਂ, ਧਨਵਾਨਾਂ ਤੇ ਵੱਡੇ ਵੱਡੇ ਸ਼੍ਰੀਮਾਨਾਂ ਦੇ ਪੈਸੇ ਦੀਆਂ ਵਿਚਾਰਹੀਣ ਠੋਕਰਾਂ ਵੇਖੀਆਂ। ਹੇਠਾਂ ਕੰਗਾਲਾਂ ਦੇ ਪੀਲੇ ਝੁਰੜੀਆਂ ਭਰੇ ਚਿਹਰੇ ਵੇਖੇ। ਇਹਨਾਂ ਦੋਹਾਂ ਸੰਸਾਰਾਂ ਵਿਚਾਲੇ ਉਸ ਨੇ ਆਪਣੇ ਆਪ ਨੂੰ ਡੀਆ ਸਣੇ ਵੇਖਿਆ। ਜਿਹੜੇ ਉੱਪਰ ਸਨ, ਉਹ ਪੈਰਾਂ ਨਾਲ ਠੁਕਰਾਂਦੇ ਹੋਏ ਆਜ਼ਾਦੀ ਨਾਲ ਆਉਂਦੇ ਜਾਂਦੇ, ਖੁਸ਼ੀਆਂ ਮਨਾਂਦੇ ਤੇ ਨੱਚਦੇ ਫਿਰਦੇ ਸਨ। ਉੱਪਰ ਮਿੱਧਣ ਵਾਲੀ ਦੁਨੀਆ ਸੀ, ਹੇਠਾਂ ਮਿੱਧੀ ਜਾਣ ਵਾਲੀ। ਪਹਿਲਾਂ ਉਸ ਨੇ ਇੱਕ ਨੰਨ੍ਹੇ ਬੱਚੇ ਦੀ ਪ੍ਰਾਣ ਰੱਖਿਆ ਕੀਤੀ ਸੀ। ਇਸ ਲਈ ਉਹਦੇ ਦਿਲ ਵਿੱਚ ਸਾਰੇ ਸੰਸਾਰ ਦੀ ਰੱਖਿਆ ਕਰਨ ਦੀ ਅਣਹੋਣੀ ਇੱਛਾ ਜਾਗ ਉੱਠੀ ਸੀ। ਉਹ ਕਈ ਵਾਰੀ ਆਪਣੇ ਦਿਲ ਨੂੰ ਪੁੱਛਦਾ, ਗਰੀਬਾਂ ਤੇ ਦੁਖੀਆਂ ਲਈ ਮੈਂ ਕੀ ਕਰ ਸਕਦਾ ਹਾਂ? ਕਦੇ-ਕਦੇ ਤਾਂ ਉਹ ਆਪ ਮੁਹਾਰਾ ਹੀ ਬੁੜਬੁੜਾਣ ਲੱਗਦਾ, ਜੇ ਮੈਂ ਕਾਸੇ ਜੋਗਾ ਹੁੰਦਾ ਤਾਂ ਕੀ ਦੁਖੀਆਂ ਦੀ ਮਦਦ ਨਾ ਕਰਦਾ? ਪਰ ਮੈਂ ਕੀ ਹਾਂ? ਇੱਕ ਨਿਕੰਮੀ ਚੀਜ਼। ਕੀ ਮੈਂ ਕਿਸੇ ਲਈ ਮਰ ਵੀ ਨਹੀਂ ਸਕਦਾ? ਉਸ ਦੇ ਖਿਆਲਾਂ ਦੀ ਇਸ ਤਰ੍ਹਾਂ ਦੀ ਉਧੇੜ-ਬੁਣ ਸ਼ਾਇਦ ਗੁਪਤ ਰੂਪ ਵਿੱਚ ਜਾਂ ਪ੍ਰਗਟ ਰੂਪ ਵਿੱਚ ਉਰਸਸ ਦੀ ਹੀ ਸੰਗਤ ਦਾ ਫਲ ਸੀ। ਪਰ ਉਹ ਗਲਤੀ ਤੇ ਸੀ। ਦੁਖੀਆਂ ਦੀ ਸਹਾਇਤਾ ਲਈ ਉਹ ਬਹੁਤ ਕੁਝ ਕਰ ਸਕਦਾ ਸੀ। ਹੋਰ ਨਹੀਂ ਤਾਂ ਉਹ ਉਹਨਾਂ ਨੂੰ ਹਸਾ ਤਾਂ ਸਕਦਾ ਸੀ। ਕਿਸੇ ਨੂੰ ਹਸਾਉਣਾ ਉਸ ਦੇ ਦੁੱਖਾਂ ਨੂੰ ਜੇ ਦੂਰ ਕਰਨਾ ਨਹੀਂ ਤਾਂ ਭੁਲਾਣਾ ਜ਼ਰੂਰ ਹੈ। ਸੰਸਾਰ ਵਿੱਚ ਉਹ ਮਨੁੱਖ ਕਿਤਨਾ ਉਪਕਾਰੀ ਹੈ ਜਿਹੜਾ ਦੂਸਰਿਆਂ ਦੇ ਦੁੱਖਾਂ ਨੂੰ ਭੁਲਾ ਸਕਦਾ ਹੈ।